ਇਹ ਜੀ ਇਹ ਖਜ਼ਾਨੇ ਕੋਟ ਵੱਲੋਂ ਆਉਣ ਡੇ ਗੇ, ਖਜ਼ਾਨੇ ਕੋਟ ਗੁਰਦੁਆਰਾ ਸਾਹਿਬ ਨਹਿਰ ਦੇ ਉੱਪਰ ਆ, ਤੇ ਇੱਥੇ ਆਣ ਕੇ ਕਿਤੇ ਗੱਡੀ ਆਉਂਦੀ ਨੋਵਾ ਤੋਂ, ਉਧਰੋਂ ਇਹ ਆਉਣ ਡੇ ਮੁੰਡੇ ਦੋ ਤਿੰਨ ਜਾਣੇ ਸੀਗੇ ਮੋਟਰਸਾਈਕਲ ਤੇ ਆਪਣਾ ਕੰਮ ਤੋਂ ਆਉਣ ਡੇ ਸੀਗੇ। ਇਹ ਐਕਸੀਡੈਂਟ ਉੱਥੋਂ ਹੁੰਦਾ ਹੁੰਦਾ ਆਇਆ, ਗਿੱਲਾਂ ਵਾਲੀ ਪੁਲ ਪਾਰ ਕਰ ਗਿਆ ਵਾ। ਪੁਲ ਪਾਰ ਕਰਕੇ ਕਿਲੋਮੀਟਰ ਫੇਰ ਅੱਗੇ ਆ ਕੇ ਰਾਮਵਾਲਾ ਆਣ ਕੇ ਇਹਨਾਂ ਦੀ ਗੱਡੀ ਫੇਰ ਰੁਕੀ ਆ। ਫਿਰ ਉਹ ਗੱਡੀ ਲੌਕ ਕਰਕੇ ਦੌੜ ਗਿਆ, ਮੋਟਰਸਾਈਕਲ ਥੱਲੇ ਅੜਿਆ ਰਿਹਾ, ਫਸਿਆ ਰਿਹਾ। ਉਹਨਾਂ ਨੇ ਵੇਖਿਆ ਮੋਟਰਸਾਈਕਲ ਵੀ ਬੰਦਿਆਂ ਦੀ ਜਾਨ ਬਚ ਗਈ ਆ ਜਾਂ ਨਹੀਂ ਬਚ ਗਈ। ਬੰਦਿਆਂ ਦੀਆਂ ਲੱਤਾਂ ਟੁੱਟੀਆਂ ਨੇ, ਕਿਸੇ ਦੇ ਸਿਰ 'ਚ ਸੱਟ ਆ, ਇਸ ਤਰ੍ਹਾਂ ਕਰਕੇ ਸੱਟਾਂ ਵਾਹਵਾ ਹੀ ਬੰਦਿਆਂ ਨੂੰ ਲੱਗੀਆਂ ਨੇ। ਤੇ ਅਸੀਂ ਆਨੇ ਚਲੋ ਇਹਨਾਂ ਦਾ ਮਹਾਰਾਜ ਨੇ ਭਲਾ ਕੀਤਾ, ਬਚਾਅ ਹੋ ਗਿਆ ਵਾ, ਨਹੀਂ ਤੇ ਸੱਟਾਂ ਜ਼ਿਆਦਾ ਵੀ ਲੱਗ ਸਕਦੀਆਂ ਸੀ। ਅੱਜ ਕੱਲ੍ਹ ਕੋਈ ਪਤਾ ਨਹੀਂ ਲੱਗਦਾ ਮਾੜੇ ਚੰਗੇ ਟਾਈਮ ਦਾ। ਆਹ ਪੁਲਿਸ ਮੌਕੇ ਤੇ ਪਹੁੰਚ ਗਈ ਹੈ, ਪੁਲਿਸ ਮੌਕੇ ਤੇ ਪਹੁੰਚ ਗਈ। ਪੁਲਿਸ ਹੁਣ ਸੱਤ ਵੱਜ ਗਏ, ਅਜੇ ਤੱਕ ਪੁਲਿਸ ਇੱਥੇ ਆ ਜੀ। ਹਾਂ, ਪੁਲਿਸ ਨੇ ਚਲੋ ਆਪਣੀ ਕਾਰਵਾਈ ਕੋ- ਪੂਰੀ ਕੀਤੀ ਹੈ ਜੀ। ਇੱਧਰੋਂ ਮੇਰਾ ਖਿਆਲ ਅਹ, ਕਾਲਾ ਫਗਾਨਾ ਤੋਂ ਚੌਂਕੀ ਤੋਂ ਆਏ ਨੇ ਇੰਚਾਰਜ, ਅਹ, ਇਹਨਾਂ ਨੇ ਆਣ ਕੇ ਹੈਂ ਸ਼ਿਕਾਰ ਵਾਲੇ ਵੀ ਆਏ ਨੇ, ਸ਼ਿਕਾਰ ਮਾਸੀਆਂ ਤੋਂ ਵੀ ਆਏ, ਕੋਲੀ ਸੂਟ ਮੱਲੀ ਵਾਲੇ ਥਾਣੇ ਵਾਲੇ। ਤੇ ਇਹਨਾਂ ਨੇ ਦੋਵਾਂ ਨੇ ਆਣ ਕੇ ਵੀ ਚਲੋ ਕੀਤਾ ਵਾ, ਹੁਣ ਗੱਡੀ ਇੱਕ ਲੈ ਗਏ ਨੇ ਕਾਲਾ ਫਗਾਨਾ ਥਾਣੇ 'ਚ ਤੇ ਮੋਟਰਸਾਈਕਲ ਇੱਥੇ ਪਿਆ ਵਾ। ਤੇ ਬੰਦਿਆਂ ਦਾ ਹੁਣ ਪਤਾ ਨਹੀਂ ਵੀ ਕਿਹੜੇ ਹਸਪੀਟਲ ਆ, ਕਿਹੜੇ ਨਹੀਂ ਹੈਗੇ, ਉਹ ਤੇ ਹੁਣ ਅੰਮ੍ਰਿਤਸਰ ਜਾ ਕੇ ਪਤਾ ਲੱਗੇਗਾ।
ਮਾਮਲਾ ਇਹ ਵੀਰ ਜੀ, ਆਉਂਦੇ ਇੱਥੋਂ ਕੰਮ ਤੋਂ, ਟਾਇਰ ਫੈਕਟਰੀ ਮਾਲੇਵਾਲ ਤੋਂ। ਇਹ ਹੋਇਆ ਜੀ ਇੱਥੇ ਜੀ ਆਪਣਾ ਗੁਰਦੁਆਰਾ ਸਾਹਿਬ ਆ ਖਜ਼ਾਨੇ ਕੋਟ ਦੇ ਬੋੜੀ ਸਾਹਿਬ।
ਖਜ਼ਾਨੇ ਕੋਟ
ਇਹ ਤਿੰਨ ਜਣੇ ਸੀ।
ਤੇ ਕਿੰਨੇ ਕੁ ਸੱਟਾਂ ਲੱਗੀਆਂ ਨੇ?
ਲੱਤਾਂ ਹੁਣ ਇੱਕ ਦੀਆਂ ਤੇ ਲੱਤਾਂ ਟੁੱਟੀਆਂ ਵਾ ਤੇ ਦੂਜਿਆਂ ਦੇ ਕੋਈ ਬਾਂਹ ਤੇ, ਕਿਸੇ ਦੇ ਫਿਰ ਲੱਤੇ ਸਿਰ ਵਿੱਚ ਆ, ਇੱਕ ਦੇ ਸਿਰ 'ਚ ਜ਼ਿਆਦਾ ਸੱਟਿਆ।
ਤੇ ਕਿੰਨੇ ਨੌਜਵਾਨ ਸਨ?
ਤਿੰਨ ਜੀ ਬੰਦੇ ਉੱਥੇ ਡਿੱਗ ਪਏ ਆ। ਤਿੰਨ ਕਿਲੋਮੀਟਰ ਗੱਡੀ ਅੱਗੇ ਆ ਗਈ ਆ, ਮੋਟਰਸਾਈਕਲ ਅੜੇ ਅੜੇ ਨਾਲ ਹੀ ਆ ਗਿਆ। ਉਸਨੇ ਮੌਕਾ ਵੇਖਿਆ ਤੇ- ਤੇ ਹੁਣ ਕਾਰਵਾਈ ਕਰਨਗੇ। ਗੱਡੀ ਵਾਲਾ ਪਤਾ ਨੀ ਲੱਗਣ ਡਿਆ ਵੀ ਕਿੱਥੋਂ ਦਾ ਵਾ।
ਕੀ ਮੰਗ ਕਰਦੇ ਨੇ?
ਹਾਂਜੀ,
ਮੁੰਡਿਆਂ ਵਿਚਾਰਿਆਂ ਦੇ ਕੋਈ ਜਾਨ ਨੂੰ ਬਚਾਅ ਹੋ ਗਿਆ ਕਿ ਮੰਗ।
ਮੰਗ ਕਰਦੇ ਸਾਨੂੰ ਇਨਸਾਫ ਚਾਹੀਦਾ। ਸਾਡੇ ਇੰਨਾ ਹੀ ਸ਼ੁਕਰ ਕਰਨੇ ਕਿ ਸਾਡੇ ਬੇਟੇ ਬਚ ਗਏ ਆ।